ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਨੂੰ ਬਚਾਉਣ ਲਈ ਇੱਕ ਵਰਕਰਸ ਦੀ ਮੀਟਿੰਗ ਰੱਖੀ ਹੈ। ਇਕੱਠੇ ਆ, ਕੋਈ ਫਰਕ ਨਹੀਂ। ਸਾਡੇ ਪ੍ਰਧਾਨ ਜੀ, ਪੀਸੀਸੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੀ ਕੁਝ ਹੀ ਟਾਈਮ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ। ਕਾਂਗਰਸ ਦੀ ਸੀਟ ਹੈ, ਇਹ ਤਾਂ ਕਾਂਗਰਸ ਹੀ ਜਿੱਤੂਗੀ।
ਕਿਵੇਂ ਦੇਖਿਆ ਜਾਵੇ ਜਿਹੜੀ ਅੱਜ ਦੀ ਮੀਟਿੰਗ ਆ, ਟਕਸਾਲੀ ਕਾਂਗਰਸੀਆਂ ਦੀ ਮੀਟਿੰਗ ਆ ਇੱਥੇ ਜਿੰਨਾ ਵੀ ਪਟਿਆਲਾ ਲੋਕ ਸਭਾ ਹਲਕਾ, ਤਾਂ ਇਹਨੂੰ ਜਿਹੜਾ ਜੇ ਦੇਖਣਾ ਹੋਵੇ, ਰਾਜਨੀਤਿਕ ਤੌਰ ਤੇ ਅੰਕਣਾ ਹੋਵੇ, ਤਾਂ ਕਿਸ ਤਰ੍ਹਾਂ ਜਿਹੜਾ ਦੇਖਿਆ ਜਾਵੇ ਅੱਜ ਦੀ ਮੀਟਿੰਗ?
ਬਿਲਕੁਲ ਜੀ, ਦੇਖੋ, ਇਹ ਕਾਂਗਰਸ ਦੇ ਵਰਕਰਾਂ ਦੀ ਮੀਟਿੰਗ ਹੈ ਅੱਜ, ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜੇ ਕੋਈ ਪਾਰਟੀ ਦੀ ਮੌਜੂਦਗੀ ਹੈ ਤਾਂ ਪਾਰਟੀ ਦੇ ਵਰਕਰਸ ਨਾਲ ਹੈ। ਵਰਕਰ ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ। ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ। ਪੂਰੇ ਜ਼ੋਰ ਸ਼ੋਰ ਦੇ ਨਾਲ ਸਾਡੀ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਜਿਹੜੀ ਹੈਗੀ ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਹੈ ਤੇ ਅੱਜ ਇੱਕ ਰਾਜਪੁਰਾ ਵਿਖੇ ਸਾਰੇ ਕਾਂਗਰਸੀਆਂ ਨੇ ਇਕੱਠੇ ਹੋ ਕੇ ਇੱਕ ਵਰਕਰਸ ਦਾ ਇਕੱਠ ਰੱਖਿਆ, ਟਕਸਾਲੀ ਵਰਕਰਸ ਦਾ ਇਕੱਠ, ਉਹਦੇ 'ਚ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਇੱਥੇ ਆਏ।
ਨਹੀਂ, ਜਿਸ ਤਰ੍ਹਾਂ ਮੈਂ ਮੇਰੀ ਗੱਲਬਾਤ ਜਿਹੜੀ ਆ ਪਿਛਲੇ ਦਿਨਾਂ ਤੋਂ ਬਹੁਤ ਆਵਾਜ਼ ਵੀ ਉੱਠ ਰਹੀ ਸੀ ਕਿ ਜਿਹੜੇ ਟਕਸਾਲੀ ਕਾਂਗਰਸੀ ਨੇ, ਉਹ ਜਿਹੜੀ ਲੋਕ ਸਭਾ ਸੀਟ ਕਾਂਗਰਸ ਦੇ ਵੱਲੋਂ ਦਿੱਤੀ ਗਈ ਆ, ਵੀ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਨਾਰਾਜ਼ਗੀ ਹੈਗੀ ਆ ਕਾਂਗਰਸੀ ਲੀਡਰਾਂ ਦੇ ਵਿੱਚ, ਟਕਸਾਲੀ ਜਿਹੜੇ ਪਰਿਵਾਰ ਨੇ।
ਨਹੀਂ ਜੀ, ਦੇਖੋ, ਕੋਈ ਐਡੀ ਨਾਰਾਜ਼ਗੀ ਵਾਲੀ ਗੱਲ ਨਹੀਂ। ਜਦੋਂ ਤੱਕ ਟਿਕਟ ਨਹੀਂ ਨਾ ਹੁੰਦੀ, ਪਹਿਲਾਂ ਬਹੁਤ ਸਾਰੇ ਐਪਲੀਕੈਂਟ ਸੀਗੇ, ਉਹਨਾਂ 'ਚ ਮੈਂ ਵੀ ਐਪਲੀਕੈਂਟ ਸੀ।
ਤੁਸੀਂ ਵੀ ਸੀ ਉਹੀ, ਉਹ ਤਾਂ ਹੀ ਮੈਂ ਉਧਰ ਨੂੰ ਆਉਣਾ ਚਾਹੁੰਦਾ।
ਮੈਂ ਵੀ ਐਪਲੀਕੈਂਟ ਸੀ, ਪਰ ਜੋ ਸਾਡੇ ਸਤਿਕਾਰਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ ਤੇ ਮਿਸਿਸ ਗਾਂਧੀ ਦਾ ਜੋ ਫੈਸਲਾ ਹੋਇਆ, ਟਿਕਟ ਉਹਨਾਂ ਨੇ ਦਿੱਤੀ ਹੈ ਆਲ ਇੰਡੀਆ ਕਾਂਗਰਸ ਕਮੇਟੀ ਤੋਂ, ਤੇ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੈ। ਪਰ ਅਸੀਂ ਸਾਰੇ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਦੇਸ਼ ਨੂੰ ਬਚਾਉਣ ਲਈ, ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਨੂੰ ਬਚਾਉਣ ਲਈ ਇੱਕ ਵਰਕਰਸ ਦੀ ਮੀਟਿੰਗ ਰੱਖੀ ਹੈ। ਇਕੱਠੇ ਆ, ਕੋਈ ਫਰਕ ਨਹੀਂ। ਸਾਡੇ ਪ੍ਰਧਾਨ ਜੀ, ਪੀਸੀਸੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੀ ਕੁਝ ਹੀ ਟਾਈਮ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ।
ਕੀ ਸਮਝਿਆ ਜਾਵੇ ਇਹ ਜਿਹੜੀ ਲੋਕ ਸਭਾ ਚੋਣਾਂ ਦੇ ਦਰਮਿਆਨ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਇਹ ਜਿਹੜੀ ਮੀਟਿੰਗ ਆ?
ਬਿਲਕੁਲ ਜੀ, ਦੇਖੋ, ਸਾਡੀ ਜਿਹੜੀ ਮੁਹਿੰਮ ਹੈ ਉਹ ਸਟਾਰਟ ਹੋ ਗਈ ਹੈ। ਵਰਕਰਸ ਨੂੰ ਅੱਜ ਸੁਨੇਹਾ ਦੇਣ ਲਈ, ਸਾਡੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ, ਵਰਕਰਸ ਦਾ ਹੌਸਲਾ ਅਫਜ਼ਾਈ ਕਰਨ ਲਈ ਅੱਜ ਇੱਕ ਮੀਟਿੰਗ ਰੱਖੀ ਗਈ ਹੈ।
ਮੀਟਿੰਗ ਦੇ ਵਿੱਚ ਅਸੀਂ ਜਿਸ ਤਰ੍ਹਾਂ ਚਰਚਾ ਜਿਹੜੀ ਇਹ ਵੀ ਆ ਕਿ ਕੀ ਜਿਹੜਾ ਇਸ ਮੀਟਿੰਗ ਨੂੰ ਸਮਰਥਨ ਵੀ ਇੱਕ ਦੇ ਤੌਰ ਤੇ ਵੀ ਦੇਖਿਆ ਜਾਵੇ ਜਾਂ ਕਿਸ ਤਰ੍ਹਾਂ ਦੇਖਿਆ ਜਾਵੇ? ਮੈਂ ਮੇਰਾ ਅੰਕਣ ਦੀ ਗੱਲ ਮੈਂ ਇਹੀ ਕਰਦਾ ਸੀ ਵੀ ਰਾਜਨੀਤਿਕ ਤੌਰ ਤੇ ਕਿਵੇਂ ਦੇਖਿਆ ਜਾਵੇ, ਵੀ ਜਿਹੜਾ ਗਾਂਧੀ ਸਾਹਿਬ ਨੂੰ ਸੀਟ ਦਿੱਤੀ ਗਈ ਉਹ ਉਸ ਪੱਖ ਤੋਂ ਕਿਵੇਂ ਦੇਖਿਆ ਜਾਵੇ? ਇਹ ਮੀਟਿੰਗ ਉਹਨਾਂ ਨੂੰ ਵੀ ਮਜ਼ਬੂਤ ਕਰੂਗੀ?
ਬਿਲਕੁਲ ਕਰੂਗੀ ਜੀ, ਸਾਰੇ ਕਾਂਗਰਸ ਦੇ ਨਾਲ ਆ, ਸਾਰੇ ਇਕੱਠੇ ਹੋ ਕੇ ਕਾਂਗਰਸ ਦੀ ਮਦਦ ਕਰਾਂਗੇ। ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਪਟਿਆਲਾ ਦੀ ਜਿਹੜੀ ਸੀਟ ਹੈ ਉਹ ਕਾਂਗਰਸ ਦੀ ਸੀਟ ਹੈ, ਇਹ ਤਾਂ ਕਾਂਗਰਸ ਹੀ ਜਿੱਤੂਗੀ।
ਤਾਂ ਤੁਸੀਂ ਦੱਸਿਆ ਵੀ ਵੜਿੰਗ ਸਾਹਿਬ ਇੱਥੇ ਆ ਰਹੇ ਨੇ, ਕੀ ਕਿਆਸ ਲਗਾਏ ਜਾਣ ਕਿ ਗਾਂਧੀ ਸਾਹਿਬ ਵੀ ਆ ਸਕਦੇ ਅੱਜ?
ਬਿਲਕੁਲ, ਦੇਖੋ ਜੀ, ਵੈਸੇ ਉਹਨਾਂ ਦਾ ਦੌਰਾ ਹੈ ਅੱਜ, ਡਾਕਟਰ ਗਾਂਧੀ ਦਾ ਸ਼ਤਰਾਣੇ ਵੀ ਰੱਖਿਆ ਹੋਇਆ ਪ੍ਰੋਗਰਾਮ ਪਹਿਲਾਂ ਤੋਂ ਹੀ, ਉਹ ਸ਼ਤਰਾਣੇ ਪਹੁੰਚੇ ਹੋਏ ਨੇ ਤੇ ਹੋ ਸਕਦਾ ਹੈ ਜਦੋਂ ਪ੍ਰਧਾਨ ਜੀ ਆਉਣਗੇ ਉਹ ਵੀ ਆ ਸਕਦੇ ਨੇ।
ਕਿਉਂਕਿ ਗੱਲ ਤਾਂ ਉਹੀ ਚੱਲਦੀ ਹੈ ਨਾ ਵੀ ਏਕਤਾ, ਜੇ ਇਕੱਠੇ ਹੋ ਜਾਓਗੇ ਤਾਂ ਸ਼ਾਇਦ ਸੀਟ ਜਿੱਤ ਸਕਦੇ।
ਬਿਲਕੁਲ ਜੀ, ਬਿਲਕੁਲ, ਸਾਰੇ ਕਾਂਗਰਸੀ ਇਕੱਠੇ ਆ, ਸਾਰੇ ਵਰਕਰ ਅੱਜ ਉਹਨਾਂ ਨੂੰ ਕਾਂਗਰਸ ਦੀ ਸੀਟ ਜਿੱਤਣ ਲਈ ਪਟਿਆਲਾ ਦੀ ਅੱਜ ਸਾਰੇ ਲਾਮਬੰਦ ਹੋ ਕੇ ਸਾਰੇ ਇਕੱਠੇ ਚੱਲਣਗੇ, ਸਾਰੀ ਕਾਂਗਰਸ ਇਕੱਠੀ ਹੈ।
ਠੀਕ ਹੈ, ਧੰਨਵਾਦ ਜੀ। ਤਾਂ ਇਹ ਸਨ ਗੁਰਸ਼ਰਨ ਕੌਰ ਰੰਧਾਵਾ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਸਾਰੇ ਇਕੱਠੇ ਆ, ਅਸੀਂ ਡਾਕਟਰ ਗਾਂਧੀ ਹੋਣਾ ਨੂੰ ਵੀ ਜਿਹੜਾ ਉਹ ਸੀਟ ਜਿਤਾਉਣ ਦੇ ਲਈ ਇਕੱਠੇ ਹੈਗੇ ਆ। ਤਾਂ ਹਾਲਾਂਕਿ ਹੋਰ ਕੀ ਕੁਝ ਨਿਕਲ ਕੇ ਇਸ ਮੀਟਿੰਗ ਤੋਂ ਸਾਹਮਣੇ ਆਉਂਦਾ, ਉਹ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ।